ਉਸ ਨੁਕਸਾਨ ਦੇ ਵਿੱਚ ਵੀ ਪੰਜਾਬ ਦੀ ਸਰਕਾਰ ਨੇ ਜਾਂ ਕੇਂਦਰ ਦੀ ਸਰਕਾਰ ਹੈ, ਉਹਨਾਂ ਨੇ ਬਹੁਤ ਕੋਝੇ ਜਿਹੇ ਮਚਾ ਮਜ਼ਾਕ ਦੇ ਨਾਲ ਬਹੁਤ ਤੁੱਛ ਜਿਹਾ ਮੁਆਵਜ਼ਾ ਕਿਸਾਨੀ ਲਈ ਕੀਤਾ ਹੈ ਕਿ ਇਹਨਾਂ ਨੂੰ ਵੀਹ ਹਜ਼ਾਰ ਰੁਪਏ ਪਰ ਏਕੜ ਦੇ ਹਿਸਾਬ ਨਾਲ, ਜਿਹਦਾ ਅਜੇ ਪਤਾ ਨਹੀਂ, ਨਾ ਕੋਈ ਗਰਦੌਰੀ ਦਾ ਐਲਾਨ ਹੈ, ਨਾ ਕੋਈ ਸਪੈਸ਼ਲ ਗਰਦੌਰੀ ਦਾ ਜਾਂ ਕੋਈ ਹੋਰ ਇਸ ਤਰ੍ਹਾਂ। ਅਸੀਂ ਇਹਦੇ 'ਚ ਮੰਗ ਕੀਤੀ ਹੈ ਵੀ ਜਿਹੜੇ ਮਜ਼ਦੂਰਾਂ ਦੇ ਹੁਣ ਦਿਨ ਦਿਹਾੜੀਆਂ ਟੁੱਟੀਆਂ ਨੇ, ਹਲੇ ਵੀ ਉਹਨਾਂ ਨੂੰ ਵੀਹ ਵੀਹ ਦਿਨ, ਮਹੀਨਾ ਮਹੀਨਾ ਦਿਹਾੜੀ ਨਹੀਂ ਕਿਤੇ ਮਿਲੀ, ਕਿਉਂਕਿ ਖੇਤ 'ਚ ਦਿਹਾੜੀ ਕਰਨੀ ਸੀ, ਖੇਤ ਤਾਂ ਉਹਨਾਂ ਦੇ ਬੰਦ ਹੋ ਗਏ। ਮਜ਼ਦੂਰ ਦੇ ਕੋਲੇ ਤਾਂ ਗੁਆਉਣ ਲਈ ਜਿਹੜਾ ਘਰ ਹੀ ਸੀ ਮਾੜਾ ਮੋਟਾ, ਉਹੀ ਉਹਦਾ ਗਵਾਇਆ ਗਿਆ। ਉਹਦਾ ਡੰਗਰ ਪਸ਼ੂ ਸੀ ਕੋਈ ਮਾੜਾ, ਉਹ ਹੜ੍ਹ ਗਏ। ਉਹਦੇ ਕੋਲੇ ਕੋਈ ਮਹੀਨੇ ਦੋ ਮਹੀਨੇ ਦੀ ਕਣਕ ਸੀ, ਹੋਰ ਰਾਸ਼ਨ ਸੀ, ਬਿਸਤਰੇ ਸੀ ਜਾਂ ਕੋਈ ਸਾਰਾ ਕੁਝ ਉਹਦਾ ਤਬਾਹ ਹੋ ਗਿਆ।
ਪ੍ਰਧਾਨ ਜੀ, ਅੱਜ ਤਹਿਸੀਲ ਦੇ ਵਿੱਚ ਪਹੁੰਚੇ ਜੀ, ਤਹਿਸੀਲਦਾਰ ਸਾਹਿਬ ਨੂੰ ਮਿਲਣ ਜੀ, ਕਾਰਨ ਦੱਸੋ ਜੀ ਕੀ ਹੋਇਆ ਜੀ?
ਅੱਜ ਜੀ ਪੰਜਾਬ ਦੀਆਂ ਅੱਠ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਇਹ ਸੱਦਾ ਦਿੱਤਾ ਗਿਆ ਕਿ ਜੋ ਪਿਛਲੇ ਸਮੇਂ 'ਚ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਆਮ ਜਨਤਾ ਦਾ, ਲੋਕਾਂ ਦਾ, ਵੱਡੇ ਦਾ, ਛੋਟੇ ਦਾ, ਸਭ ਦਾ ਬੇਅੰਤ ਜਿਹੜਾ ਕਿ ਨੁਕਸਾਨ ਹੋਇਆ। ਉਸ ਨੁਕਸਾਨ ਦੇ ਵਿੱਚ ਵੀ ਪੰਜਾਬ ਦੀ ਸਰਕਾਰ ਨੇ ਜਾਂ ਕੇਂਦਰ ਦੀ ਸਰਕਾਰ ਹੈ, ਉਹਨਾਂ ਨੇ ਬਹੁਤ ਕੋਝੇ ਜਿਹੇ ਮਚਾ ਮਜ਼ਾਕ ਦੇ ਨਾਲ ਬਹੁਤ ਤੁੱਛ ਜਿਹਾ ਮੁਆਵਜ਼ਾ ਕਿਸਾਨੀ ਲਈ ਕੀਤਾ ਹੈ ਕਿ ਇਹਨਾਂ ਨੂੰ ਵੀਹ ਹਜ਼ਾਰ ਰੁਪਏ ਪਰ ਏਕੜ ਦੇ ਹਿਸਾਬ ਨਾਲ, ਜਿਹਦਾ ਅਜੇ ਪਤਾ ਨਹੀਂ, ਨਾ ਕੋਈ ਗਰਦੌਰੀ ਦਾ ਐਲਾਨ ਹੈ, ਨਾ ਕੋਈ ਸਪੈਸ਼ਲ ਗਰਦੌਰੀ ਦਾ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਹੈ ਨਹੀਂ, ਕੋਈ ਪਤਾ ਨਹੀਂ ਵੀ ਕਿਆ ਕਰੂਗੀ ਕਿਆ ਨਹੀਂ ਸਰਕਾਰ। ਤੇ ਜਿਹੜਾ ਖੇਤ ਮਜ਼ਦੂਰ ਹੈ, ਜਿਹੜਾ ਮੰਡੀਆਂ 'ਚ ਕਰਨ ਵਾਲਾ ਮਜ਼ਦੂਰ ਹੈ, ਜਿਹੜਾ ਬੇਜ਼ਮੀਨਾ ਮਜ਼ਦੂਰ ਹੈ, ਜਿਹਦੀਆਂ ਸਾਰੀਆਂ ਦਿਹਾੜੀਆਂ ਟੁੱਟ ਗਈਆਂ, ਘਰ ਗਿਰ ਗਏ ਤੇ ਉਹਨਾਂ ਦਾ ਸਮਾਨ ਸੜ ਗਿਆ, ਰੁੜ ਗਿਆ, ਡੰਗਰ ਪਸ਼ੂ ਰੁੜ ਗਿਆ, ਉਹਦੇ ਬਾਰੇ ਪੰਜਾਬ ਦੀ ਸਰਕਾਰ ਨਾ ਕੇਂਦਰ ਦੀ ਸਰਕਾਰ ਨੇ ਕੋਈ ਐਲਾਨ ਨਹੀਂ ਕੀਤਾ। ਮਤਲਬ ਕਿ ਵੀ ਉਹਨਾਂ ਦੇ ਨਾਲ ਤਾਂ ਬਹੁਤ ਵੱਡਾ ਧੱਕਾ ਕੀਤਾ। ਇੱਕ ਤਾਂ ਕੁਦਰਤ ਨੇ ਧੱਕਾ ਕਰਤਾ ਔਰ ਦੂਸਰਾ ਜਿਹੜੀ ਸਮੇਂ ਦੀ ਸਰਕਾਰਾਂ ਨੇ ਦੋਵੇਂ, ਕੇਂਦਰ ਦੀ ਤੇ ਪੰਜਾਬ ਦੀ, ਉਹਨਾਂ ਨੇ ਵੀ ਇਹਨਾਂ ਨਾਲ ਧੱਕਾ ਕੀਤਾ ਵੀ ਇਹਨਾਂ ਨੂੰ ਕਾਣੀ ਕੌਡੀ ਦਾ ਵੀ ਸਹਾਰਾ ਨਾ ਦੇਣ ਦਾ ਯਤਨ ਕੀਤਾ ਜਿਹੜਾ ਇਹਨਾਂ ਨੇ, ਉਹਦੀ ਨਿਖੇਧੀ ਕਰਦੇ। ਉਹਦੇ ਸੰਬੰਧ 'ਚ ਅਸੀਂ ਮੰਗ ਪੱਤਰ ਜਿਹੜਾ ਹੈ ਸਾਰੇ ਪੰਜਾਬ ਦੇ ਅੰਦਰ ਤਹਿਸੀਲਦਾਰਾਂ ਰਾਹੀਂ, ਐਸਡੀਐਮਾਂ ਰਾਹੀਂ ਪ੍ਰਧਾਨ ਮੰਤਰੀ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਭੇਜ ਰਹੇ ਹਾਂ। ਅਸੀਂ ਇਹਦੇ 'ਚ ਮੰਗ ਕੀਤੀ ਹੈ ਵੀ ਜਿਹੜੇ ਮਜ਼ਦੂਰਾਂ ਦੇ ਹੁਣ ਦਿਨ ਦਿਹਾੜੀਆਂ ਟੁੱਟੀਆਂ ਨੇ, ਹਲੇ ਵੀ ਉਹਨਾਂ ਨੂੰ ਵੀਹ ਵੀਹ ਦਿਨ, ਮਹੀਨਾ ਮਹੀਨਾ ਦਿਹਾੜੀ ਨਹੀਂ ਕਿਤੇ ਮਿਲੀ, ਕਿਉਂਕਿ ਖੇਤ 'ਚ ਦਿਹਾੜੀ ਕਰਨੀ ਸੀ, ਖੇਤ ਤਾਂ ਉਹਨਾਂ ਦੇ ਬੰਦ ਹੋ ਗਏ, ਅੰਟ ਗਏ, ਫਸਲਾਂ ਮਰ ਗਈਆਂ। ਇਸ ਕਰਕੇ ਉਹਨਾਂ ਨੂੰ ਉਸ ਦਿਹਾੜੀ ਦਾ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਘਰ ਦਿੱਤੇ ਜਾਣ, ਉਹਨਾਂ ਨੂੰ ਜਿਹੜਾ ਕਿ ਵੀ ਹੋਰ ਲੋੜ ਦੇ ਅਨੁਸਾਰ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਇਸ ਲਈ ਅੱਜ ਸਾਰੇ ਪੰਜਾਬ ਦੇ ਅੰਦਰ ਅੱਠ ਜਥੇਬੰਦੀਆਂ ਵੱਲੋਂ ਇਹ ਜਿਹੜਾ ਮੰਗ ਪੱਤਰ ਦਿੱਤਾ ਗਿਆ। ਜੇਕਰ ਇਸ ਮੰਗ ਪੱਤਰ ਤੇ ਜਿਵੇਂ ਪਹਿਲਾਂ ਵੀ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਖੇਤ ਮਜ਼ਦੂਰਾਂ ਨੂੰ ਇੱਕ ਸੀਆਂ ਦਾ ਤਰ੍ਹਾਂ ਸਮਝ ਕੇ ਮੀਟਿੰਗ ਚੋਂ ਭੱਜ ਗਿਆ ਸੀ, ਉੱਠ ਕੇ ਚਲਾ ਗਿਆ ਸੀ, ਉਹਦੇ ਸੰਬੰਧ ਅਸੀਂ ਪਹਿਲਾਂ ਵੀ ਚਾਰ ਜੁਲਾਈ ਨੂੰ ਅਸੀਂ ਮੰਤਰੀਆਂ ਦਾ ਘਿਰਾਓ ਕੀਤਾ ਸੀ, ਅਮਨ ਅਰੋੜੇ ਦਾ ਅਸੀਂ ਇੱਧਰਲੇ ਪਾਸੇ ਤੋਂ ਜਾ ਕੇ ਕੀਤਾ ਸੀ। ਤੇ ਜੇਕਰ ਨਾ ਕੀਤਾ ਤਾਂ ਆਉਣ ਵਾਲੇ ਸਮੇਂ 'ਚ ਇਹ ਅੱਠੇ ਜਥੇਬੰਦੀਆਂ ਦੂਸਰੀਆਂ ਜਥੇਬੰਦੀਆਂ ਨੂੰ ਵੀ ਨਾਲ ਲਾ ਕੇ ਕੋਈ ਵੱਡਾ ਸੰਘਰਸ਼ ਕੀਤਾ ਜਾਊਗਾ। ਇਸ ਲਈ ਜਿਹੜਾ ਅੱਜ ਮੰਗ ਪੱਤਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਭੇਜਿਆ।
ਅਹ ਪ੍ਰਧਾਨ ਦੇਖੀਏ ਕਿ ਖੇਤ ਮਜ਼ਦੂਰ ਦੇ ਜਿੰਨੇ ਵੀ ਕਾਰਜਕਰਤਾ ਹੈਗੇ, ਉਹ ਪ੍ਰਭਾਵਿਤ ਹੋਏ ਇਸ ਹੜ੍ਹ ਦੇ ਦੌਰਾਨ ਜੀ। ਕੀ ਸੋਚਦੇ ਹੋ, ਕਿਸ ਤਰ੍ਹਾਂ ਦਾ ਮਤਲਬ ਕਿ ਜੀ ਮੰਜ਼ਰ ਦੇਖਣ ਦੇ ਵਿੱਚ ਆਇਆ ਹੈ ਸਾਹਮਣੇ?
ਦੇਖੋ ਜੀ, ਮੰਜ਼ਰ ਤਾਂ ਇਸ ਤਰ੍ਹਾਂ ਦੀ ਬਹੁਤ ਖੌਫਨਾਕ ਮੰਜ਼ਰ ਸੀ। ਜਿਨ੍ਹਾਂ ਕੋਲੇ ਰਹਿਣ ਲਈ ਵੀ ਬਹੁਤ ਥੋੜ੍ਹੀ ਜਗ੍ਹਾ, ਜਿਹਦੇ ਕੋਲੇ ਜ਼ਿਆਦਾ ਹੈ ਉਹਨੂੰ ਜ਼ਿਆਦਾ ਦਿਖਿਆ, ਜਿਹਦਾ ਹੈ ਹੀ ਥੋੜ੍ਹਾ ਉਹ ਉਹਦੇ ਲਈ ਤਾਂ ਉਹੀ ਜ਼ਿਆਦਾ ਸੀ ਨਾ। ਮਜ਼ਦੂਰ ਦੇ ਕੋਲੇ ਤਾਂ ਗੁਆਉਣ ਲਈ ਜਿਹੜਾ ਘਰ ਹੀ ਸੀ ਮਾੜਾ ਮੋਟਾ, ਉਹੀ ਉਹਦਾ ਗਵਾਇਆ ਗਿਆ। ਉਹਦਾ ਡੰਗਰ ਪਸ਼ੂ ਸੀ ਕੋਈ ਮਾੜਾ, ਉਹ ਹੜ੍ਹ ਗਏ। ਉਹਦੇ ਕੋਲੇ ਕੋਈ ਮਹੀਨੇ ਦੋ ਮਹੀਨੇ ਦੀ ਕਣਕ ਸੀ, ਹੋਰ ਰਾਸ਼ਨ ਸੀ, ਬਿਸਤਰੇ ਸੀ ਜਾਂ ਕੋਈ ਸਾਰਾ ਕੁਛ ਉਹਦਾ ਤਬਾਹ ਹੋ ਗਿਆ। ਉਹ ਉਹਦੇ ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹ ਵੀ ਉਸ ਤਰ੍ਹਾਂ ਦੇ ਗਰੀਬ ਹੈ, ਉਹਨਾਂ ਨੂੰ ਕੋਈ ਸਹਾਰਾ ਨਹੀਂ ਕਿਸੇ ਕਿਸਮ ਦਾ ਵੀ। ਉਹਨਾਂ ਦਾ ਸਹਾਰਾ ਹੀ ਸਰਕਾਰ ਹੁੰਦੀ ਹੈ, ਜਿਹੜੀ ਸਰਕਾਰ ਉਹਨਾਂ ਵੱਲ ਨੂੰ ਲਗਾਤਾਰ ਪਿੱਠ ਕਰਕੇ ਖੜ੍ਹੀ ਹੈ। ਉਹ ਅਸੀਂ ਚਾਹੁੰਦੇ ਵੀ ਉਹਨਾਂ ਦੀ ਇਹ ਨੁਕਸਾਨ ਦੀ ਭਰਪਾਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲ ਕੇ।
ਜੀ। ਤੇ ਲਾਸਟ ਕੁਐਸਚਨ ਜੀ, ਹੁਣੇ ਪੀਐਮ ਸਾਹਿਬ ਨੇ ਦੌਰਾ ਕੀਤਾ ਸੀ, ਰਾਹਤ ਪੈਕੇਜ ਦਾ ਵੀ ਉਹਨੇ ਐਲਾਨ ਕੀਤਾ ਸੀ ਜੀ, ਕਿਸ ਤਰ੍ਹਾਂ ਦੇ ਦਿਓ ਕਿ ਰਾਜਨੀਤੀ ਹੋ ਰਹੀ ਹੈ, ਵਾਕਈ ਰਾਹਤ ਪਹੁੰਚਾਉਣ ਦੀ ਗੱਲ ਵੀ ਹੈਗੀ ਇਸ
ਦੇਖੋ, ਇਹ ਰਾਜਨੀਤੀ ਤਾਂ ਕੁਦਰਤੀ ਇਹਨਾਂ ਨੇ ਕਰਨੀ ਹੁੰਦੀ ਹੈ। ਪੰਜਾਬ ਇੱਕ ਵੱਡਾ ਸੂਬਾ ਹੈ। ਪੰਜਾਬ ਦਾ ਲਗਭਗ ਤੇਈ ਦੇ ਤੇਈ ਸੂਬੇ, ਕਿਤੇ ਘੱਟ ਕਿਤੇ ਵੱਧ ਜ਼ਿਲ੍ਹੇ, ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਨੇ, ਕਿਤੇ ਘੱਟ ਕਿਤੇ ਪਤਾ ਜਿਹੜੇ ਦਸ ਦਸ ਫੁੱਟ ਤੱਕ ਪਾਣੀ ਰਿਹਾ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੈ। ਸੋਲਾਂ ਸੌ ਕਰੋੜ ਦਾ ਜਿਹੜਾ ਪੈਕੇਜ ਹੈ ਉਹ ਬਹੁਤ ਘੱਟ ਪੈਕੇਜ ਹੈ। ਉਹ ਦੇਣਾ ਜਾਂ ਕਦੋਂ ਦਿੰਦੇ ਆ, ਕਿਸ ਤਰੀਕੇ ਨਾਲ ਦਿੰਦੇ ਆ, ਕਿਹੋ ਜਿਹੀਆਂ ਸ਼ਰਤਾਂ ਲੱਗਦੀਆਂ ਵੀ ਉਹ ਆਉਣ ਵਾਲਾ ਸਮਾਂ ਦੱਸੂ। ਪਰ ਇਹ ਹੈਗਾ ਬਹੁਤ ਘੱਟ ਮੁਆਵਜ਼ਾ ਹੈ। ਇਹ ਮੁਆਵਜ਼ਾ ਹੋਰ ਵੱਧ ਮਿਲਣਾ ਚਾਹੀਦਾ ਜੀ ਔਰ ਲੋਕਾਂ ਦੇ ਸਿੱਧੇ ਖਾਤਿਆਂ 'ਚ ਜਾਵੇ। ਇਹ ਜਿਹੜੇ ਵਿੱਚ ਵਿਚਾਲੇ ਵਾਲੇ ਨਾ ਅਫਸਰ ਜਾਂ ਜੋ ਹੋਰ ਕੋਈ ਆਏ ਨੇ, ਵੀ ਘੜੰਮ ਚੌਧਰੀ ਵੀ ਆਉਣਗੇ, ਉਹ ਸਾਰੇ ਵੀ ਇਹ ਚੋਂ ਕਰੋੜਾਂ ਰੁਪਈਆ ਜਿਹੜਾ ਕਰ ਜਾਣਗੇ। ਕਈਆਂ ਦੀ ਤਾਂ ਜਿਹੜਾ ਜਿਹਦਾ ਨੁਕਸਾਨ ਵੀ ਨਹੀਂ ਹੋਇਆ ਨਾ, ਉਹ ਲੈਣ ਦਾ ਯਤਨ ਕਰੂ। ਲੋੜਵੰਦ ਬੰਦੇ ਦਾ ਜਿਹਦਾ ਨੁਕਸਾਨ ਸੱਚੀ ਮੁੱਚੀ ਨੁਕਸਾਨ ਹੋਇਆ, ਉਹਨਾਂ ਬੰਦਿਆਂ ਦਾ ਭਰਪਾਈ ਹੋਣੀ ਚਾਹੀਦੀ ਹੈ। ਇਹ ਜਿਹੜਾ ਐਲਾਨ ਕੀਤਾ ਇਹ ਬਹੁਤ ਘੱਟ ਹੈ, ਇਹਦੇ ਨਾਲ ਲੱਗਦਾ ਨਹੀਂ ਵੀ ਭਰਪਾਈ ਹੋਊਗੀ। ਔਰ ਜਿਹੜੀ ਆਉਣ ਵਾਲੇ ਸਮੇਂ 'ਚ ਪੱਕੇ ਤੌਰ ਤੇ ਪ੍ਰਬੰਧ ਕਰਨ ਦਾ, ਹੜ੍ਹਾਂ ਤੋਂ ਬਚਾਉਣ ਦਾ, ਉਹਦਾ ਇੱਕੋ ਹੀ ਹੱਲ ਹੈ ਕਿ ਤੁਸੀਂ ਜਿਹੜੀ ਦਰਿਆ ਨੇ ਦਰਿਆ ਆਪਣੀ ਨਿਗਰਾਨੀ 'ਚ ਉਹ ਸੈਂਟਰ 'ਚੋਂ ਪਟਾਏ ਜਾਣ, ਡੂੰਘੇ ਕਰਾਏ ਜਾਣ। ਜਿਹੜੇ ਇਹ ਠੇਕੇ ਦੇ ਦੇ ਕੇ ਲੋਕਾਂ ਨੂੰ ਕਹਿੰਦੇ ਨਾ ਇਹ ਬੰਦਾਂ ਦੇ ਲਾਗ ਤੇ ਚੱਕਦੇ ਆ, ਬੰਦ ਹਲਕੇ ਹਲਕੇ ਹੋ ਜਾਂਦੇ ਆ ਔਰ ਥੋੜ੍ਹੀ ਜਿਹੀ ਪਾਣੀ ਦੀ ਚੜ੍ਹਾਈ ਹੋਣ ਨਾਲ ਛੱਲ ਵੱਜਦੀ ਆ, ਉਹ ਬੰਦ ਟੁੱਟਦੇ ਨੇ, ਜਿਨ੍ਹਾਂ ਦੇ ਕਾਰਨ ਲੋਕਾਂ ਦਾ ਨੁਕਸਾਨ ਹੁੰਦਾ। ਔਰ ਇੱਕ ਇਹ ਹੈ ਕਿ ਪਾਣੀ ਜਦੋਂ ਛੱਡਦੇ ਆ, ਉਹਨੂੰ ਪਾਣੀ ਨੂੰ ਪਤਾ ਹੁੰਦਾ ਵੀ ਬਰਸਾਤਾਂ 'ਚ ਇਹਨੇ ਖਤਰੇ ਦੇ ਨਿਸ਼ਾਨ ਤੋਂ ਪਾਰ ਜਾਣਾ ਹੀ ਜਾਣਾ, ਇਸ ਲਈ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਪਹਿਲਾਂ ਵੀ ਛੱਡਿਆ ਜਾ ਸਕਦਾ। ਇਸ ਲਈ ਅਸੀਂ ਤਾਂ ਕਰਕੇ ਬਾਰ-ਬਾਰ ਕਹਿੰਦੇ ਹਾਂ ਵੀ ਇਸ ਕੁਦਰਤੀ ਆਫਤ ਨੂੰ ਲਿਆਉਣ ਦੇ ਵਿੱਚ ਸਰਕਾਰਾਂ ਵੀ ਜ਼ਿੰਮੇਵਾਰ ਨੇ, ਜਿਹੜੀ ਸਮੇਂ ਸਿਰ ਦਰਿਆਵਾਂ ਦੀ ਸਫਾਈ ਨਹੀਂ ਕਰਦੀਆਂ, ਦਰਿਆਵਾਂ 'ਚ ਥੋੜ੍ਹਾ ਥੋੜ੍ਹਾ ਸਮੇਂ-ਸਮੇਂ ਸਿਰ ਪਾਣੀ ਨਹੀਂ ਛੱਡਦੀਆਂ, ਇੱਕਦਮ ਪਾਣੀ ਛੱਡ ਕੇ ਲੋਕਾਂ ਦਾ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਕਰਦੀਆਂ ਨੇ। ਇਹਦੇ ਲਈ ਨਿੱਜੀ ਤੌਰ ਤੇ ਜੇ ਕਹੀਏ ਤਾਂ ਸਰਕਾਰਾਂ ਵੀ ਜ਼ਿੰਮੇਵਾਰ।
ਅੱਜ ਇੱਥੇ ਤਹਿਸੀਲ ਦਫ਼ਤਰ banur ਵਿਖੇ ਕਿਸਾਨ ਆਗੂ ਮੰਗ ਪੱਤਰ ਲੈ ਕੇ ਆਏ, ਜੋ ਕਿ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਲਈ ਖਰਾਬਾ ਦੇਣ ਸੰਬੰਧੀ, ਮੁਆਵਜ਼ਾ ਲੈਣ ਸੰਬੰਧੀ ਦਿੱਤਾ ਗਿਆ ਹੈ। ਇਹ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਐਸ ਐਸ ਨਗਰ ਵੱਲ ਪਹੁੰਚਾ ਦਿੱਤਾ ਜਾਵੇਗਾ ਜੀ। ਧੰਨਵਾਦ।